ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਹੁਣ ਤੁਹਾਨੂੰ ਭਲੀ ਭਾਂਤੀ ਸਾਰਾ ਪਤਾ ਹੀ ਹੈ ਵੀ ਜੋ ਪੰਜਾਬ ਸਰਕਾਰ ਨੇ ਆਪਣੇ ਝੋਨਾ ਲਾਉਣ ਦੀ ਜਿਹੜੀ ਡੇਟ ਹੈ ਫਾਈਨਲ ਲਾਂਚ ਕਰਤੀ। ਤੁਹਾਨੂੰ ਦੱਸ ਹੀ ਦਿੱਤਾ ਹੈਗਾ ਵੀ ਗਿਆਰਾਂ ਤਰੀਕ ਤੋਂ ਜੋ ਝੋਨਾ ਪੰਜਾਬ ਦੇ ਵਿੱਚ ਨਹਿਰੀ ਖੇਤਰਾਂ ਦੇ ਵਿੱਚ ਲੱਗਣਾ ਸ਼ੁਰੂ ਹੋ ਜਾਊਗਾ ਤੇ ਬਾਕੀ ਜੋ ਰਹਿੰਦੇ ਖੇਤਰ ਨੇ ਉੱਥੇ ਜਾ ਕੇ ਪੰਦਰਾਂ ਤਰੀਕ ਤੋਂ, ਜੋ ਪੰਦਰਾਂ ਜੂਨ ਤੋਂ ਝੋਨਾ ਜਿਹੜਾ ਉਹ ਸਟਾਰਟ ਹੋ ਜਾਊਗਾ। ਤੇ ਸਿੱਧੀ ਬਿਜਾਈ ਵਾਲੇ ਜਿਹੜੇ ਖੇਤਰ ਨੇ, ਪੰਦਰਾਂ ਤਰੀਕ ਤੋਂ ਲੈ ਕੇ ਮੰਨ ਕੇ ਚਲੋ ਇਕੱਤੀ ਮਈ ਤੱਕ ਇਹ ਖੇਤਰਾਂ ਦੇ ਵਿੱਚ ਆਪਾਂ ਸਿੱਧੀ ਬਿਜਾਈ ਕਰ ਸਕਦੇ ਹਾਂ। ਤੇ ਬਹੁਤ ਜ਼ਿਆਦਾ ਜਿੱਦਾਂ ਆਪਾਂ ਕਹਿੰਦੇ ਜੱਦੋ ਜਹਿਦ ਤੋਂ ਬਾਅਦ ਡੇਟ ਆਪਾਂ ਨੂੰ ਫਾਈਨਲ ਮਿਲੀ ਹੈ, ਕਿਉਂਕਿ WhatsApp ਤੇ, Instagram ਤੇ ਜਾਂ ਸੋਸ਼ਲ ਮੀਡੀਆ ਤੇ ਕਿਸੇ ਵੀ ਸਾਈਟ ਤੇ ਜੋ ਵੀਰ ਆਪਣੇ ਪੇਜ ਵਗੈਰਾ ਚਲਾਉਂਦੇ ਨੇ ਜਾਂ ਜਿੱਦਾਂ ਕੋਈ ਕਹਿ ਦਈਏ ਗਰੁੱਪ ਹੁੰਦੇ ਨੇ, ਉਹਨਾਂ ਦੇ ਵਿੱਚ ਫੋਟੋਆਂ ਬਹੁਤ ਵਾਇਰਲ ਹੋ ਰਹੀਆਂ ਸੀ। ਉਹਦੇ ਮੁਤਾਬਕ ਪਿਛਲੇ ਸਾਲ ਜੋ ਡੇਟਾਂ ਸੀ ਝੋਨੇ ਦੀਆਂ ਉਹੀ ਲਾਂਚ ਹੋਈਆਂ ਨੇ, ਪਰ ਜੋ ਅਸਲ ਦੇ ਵਿੱਚ ਲੈਟਰ ਪ੍ਰਾਪਤ ਹੋਇਆ ਗਾ ਉਹਦੇ ਵਿੱਚ ਆਪਾਂ ਨੂੰ ਇਹ ਦੱਸਿਆ ਗਿਆ ਵੀ ਪੰਦਰਾਂ ਤੋਂ ਇਕੱਤੀ ਮਈ ਤੱਕ ਸਿੱਧੀ ਬਿਜਾਈ, ਅੱਠ ਘੰਟੇ ਲਾਈਟ ਮਿਲੂਗੀ ਤੇ ਬਾਕੀ ਜੋ ਗਿਆਰਾਂ ਤਰੀਕ ਤੋਂ ਨਹਿਰੀ ਖੇਤਰ ਨੇ ਜਿਹੜੇ ਉੱਥੇ ਆਪਣੇ ਮੰਨ ਕੇ ਅੱਠ ਘੰਟੇ ਬਿਜਲੀ ਮਿਲੂਗੀ ਤੇ ਰਹਿੰਦੀ ਜੋ ਏਰੀਏ ਨੇ ਉੱਥੇ ਪੰਦਰਾਂ ਤਰੀਕ ਤੋਂ ਜਿਹੜੀ ਲਾਈਟ ਆ ਉਹ ਸ਼ੁਰੂ ਹੋ ਜੂਗੀ। ਪਰ ਮੈਂ ਤੁਹਾਡੇ ਨਾਲ ਜੋ ਗੱਲ ਕਰਨੀ ਹੈ ਬਹੁਤ ਜ਼ਰੂਰੀ ਗੱਲ ਹੈ। ਤਾਂ ਹੁਣ ਕਿਸਾਨ ਵੀਰੋ ਦੇਖੋ, ਸਰਕਾਰ ਆਪਣੀ ਜਿੱਦਾਂ ਆਪਾਂ ਕਹੀਏ ਕਿੱਧਰ ਨੂੰ ਫੈਸਲੇ ਜਿਹੜੇ ਲੈਣੇ ਸ਼ੁਰੂ ਕਰ ਚੁੱਕੀ ਹੈ। ਇੱਕ ਪਾਸੇ ਤਾਂ ਆਪਾਂ ਨੂੰ ਕਿਹਾ ਜਾ ਰਿਹਾ ਵੀ ਤੁਸੀਂ ਲੇਟ ਵੈਰਾਈਟੀ ਦੀਆਂ ਕਿਸਮਾਂ ਲਾਓ, ਲੇਟ ਵੈਰਾਈਟੀਆਂ ਲਾਓ, ਇੱਕ ਸੌ ਛੱਬੀ ਲਾਓ, ਇੱਕ ਸੌ ਇਕੱਤੀ ਲਾਓ, ਇੱਕ ਸੌ ਅਠਾਈ, ਉਨੱਤੀ ਜਾਂ ਕੋਈ ਹਾਈਬ੍ਰਿਡ ਵੈਰਾਈਟੀਆਂ ਜੋ ਲੇਟ ਨੇ ਉਹ ਲਾਓ ਜਾਂ ਬਾਸਮਤੀਆਂ ਲਾਓ। ਇੱਕ ਪਾਸੇ ਕਿਸਾਨ ਵੀਰੋ ਜਿਹੜੀ ਲਾਈਟ ਆਪਾਂ ਨੂੰ ਉਹ ਪਹਿਲਾਂ ਨਾਲੋਂ ਵੀ ਪੰਜ ਦਿਨ ਐਡਵਾਂਸ ਦਿੱਤੀ ਗਈ ਹੈ ਤੇ ਨਾਲ ਸਰਕਾਰ ਕਹਿ ਰਹੀ ਹੈ ਵੀ ਤੁਸੀਂ ਪੂਸਾ ਝੋਨਾ ਨਾ ਲਾਓ।
ਪਰ ਇੱਥੇ ਮੈਂ ਇਹ ਕਹਿਣਾ ਚਾਹੁੰਦਾ ਵੀ ਜੇ ਸਰਕਾਰ ਇੱਦਾਂ ਹੀ ਐਡਵਾਂਸ ਲਾਈਟ ਦਿੰਦੀ ਰਹੀ ਤਾਂ ਪੂਸਾ ਝੋਨਾ ਪੰਜਾਬ ਦੇ ਵਿੱਚੋਂ ਕਦੇ ਵੀ ਬੰਦ ਨਹੀਂ ਹੋਣਾ, ਜਿੰਨਾ ਮਰਜ਼ੀ ਜ਼ੋਰ ਲਾ ਲੈਣ। ਕਿਉਂਕਿ ਜਿਹੜੀ pr ਇੱਕ ਸੌ ਛੱਬੀ ਹੈ ਜਾਂ pr ਇੱਕ ਸੌ ਇਕੱਤੀ ਹੈ, ਇਹ ਸਾਰੀਆਂ ਪੱਚੀ ਤਰੀਕ ਤੋਂ ਬਾਅਦ ਵਾਲੀਆਂ ਵੈਰਾਈਟੀਆਂ ਨੇ। ਜਦੋਂ ਦਸ ਦਿਨ ਪਹਿਲਾਂ ਲਾਈਟ ਆ ਜਾਣੀ ਆ ਤਾਂ ਹਰ ਇੱਕ ਦੇ ਮਨ ਦੇ ਵਿੱਚ ਵਹਿਮ ਰਹੂਗਾ, ਹਰ ਇੱਕ ਬੰਦਾ ਹੀ ਪੂਸਾ ਝੋਨੇ ਵੱਲ ਰੁਖ ਕਰੂਗਾ, ਕਿਉਂਕਿ ਜੋ ਹੱਡਾਂ ਦੇ ਵਿੱਚ ਚੀਜ਼ ਰਚ ਜਾਂਦੀ ਉਹਨੂੰ ਕੱਢਣਾ ਬਹੁਤ ਔਖਾ ਹੈ। ਤਾਂ ਹੁਣ ਜ ਜ਼ਿਮੀਂਦਾਰ ਵੀਰੋ, ਮੈਂ ਤੁਹਾਡੇ ਲਈ ਇਹੀ ਬੇਨਤੀ ਕਰਦਾ, ਬੇਨਤੀ ਪ੍ਰਵਾਨ ਕਰਿਓ, ਕਿਉਂਕਿ ਤੁਹਾਨੂੰ ਜਦੋਂ ਪਤਾ ਹੈ ਵੀ ਆਪਣੇ ਕੋਲ ਬਹੁਤ ਜ਼ਿਆਦਾ ਵਧੀਆ ਵੈਰਾਈਟੀਆਂ ਨੇ ਜੋ ਹੁਣ ਹੈਗੀਆਂ ਨੇ ਅਤੇ ਬਹੁਤ ਵਧੀਆ ਝਾੜ ਨੇ, ਘੱਟ ਖਰਚੇ ਦੇ ਵਿੱਚ ਨੇ, ਫੇਰ ਤੁਸੀਂ ਇੱਕ ਵਾਰ ਸੋਚ ਕੇ ਪੂਸਾ ਝੋਨੇ ਦੀ ਜਿਹੜੀ ਪਨੀਰੀ ਆ ਉਹ ਬੀਜਿਓ। ਕਿਉਂਕਿ ਜਿਹੜੀ ਇੱਕ ਮੈਂ ਹੋਰ ਗੱਲ ਦੇਖੀ ਆ, ਜੋ ਪੰਜਾਬ ਦੇ ਵਿੱਚ ਬੈਨ ਹੈ ਉਹ ਤੁਹਾਨੂੰ ਬਿਲਕੁਲ ਆਮ ਮਿਲੂਗਾ, ਜੋ ਬੈਨ ਨਹੀਂ ਹੈਗਾ ਉਹ ਚਾਹੇ ਔਖਾ ਮਿਲ ਜੇ। ਜਿਹੜੀ ਚੀਜ਼ ਪੰਜਾਬ ਦੇ ਵਿੱਚ ਬੈਨ ਆ ਉਹ ਤੁਹਾਨੂੰ ਆਸਾਨੀ ਨਾਲ ਮਿਲ ਜੂ। ਬੀਜ ਵੀ ਪੂਸਾ ਦਾ ਮਿਲ ਰਿਹਾ, ਸਭ ਕੁਛ ਹੋ ਰਿਹਾ, ਖਰੀਦ ਵੀ ਹੋਵੇਗੀ, ਦੇਖ ਲਿਓ। ਪਰ ਮੈਂ ਇੱਥੇ ਇਹ ਕਹਿਣਾ ਚਾਹੁੰਦਾ ਵੀ ਆਪਾਂ ਆਪਣੇ ਪੰਜਾਬ ਬਾਰੇ ਆਪ ਸੋਚੀਏ, ਆਪ ਫੈਸਲਾ ਕਰੀਏ। ਤਾਂ ਹੁਣ ਕਿਸਾਨ ਵੀਰੋ ਆ ਗਈ ਪਨੀਰੀ ਦੀ ਗੱਲ। ਤਾਂ ਤੁਸੀਂ ਕਿਸਾਨ ਵੀਰੋ ਪਨੀਰੀ ਜੋ ਪੂਸਾ ਝੋਨੇ ਦੀ ਦੋ ਚਾਰ ਦਿਨਾਂ ਚ ਲਾ ਸਕਦੇ ਹੋ, ਆਪਾਂ ਰਿਕਮੈਂਡ ਪਰ ਨਹੀਂ ਕਰਦੇ। ਬਾਕੀ ਪਨੀਰੀਆਂ ਜੋ ਵੀ ਤੁਸੀਂ ਲਾਉਣੀਆਂ ਨੇ ਕਿਸਾਨ ਵੀਰੋ, ਪੱਚੀ ਤਰੀਕ ਦੇ ਏਟੇ ਸਟੇ ਜਾ ਕੇ ਤੁਸੀਂ ਪਨੀਰੀਆਂ ਬੀਜਣ ਦੀ ਸ਼ੁਰੂਆਤ ਕਰਨੀ ਹੈ। ਉਮੀਦ ਆ ਕਿਸਾਨ ਵੀਰੋ ਜਿਹੜੀ ਮੈਂ ਤੁਹਾਨੂੰ ਇਹ ਜਾਣਕਾਰੀ ਦਿੱਤੀ ਹੈ ਸਾਰੀ ਵਧੀਆ ਲੱਗੀ ਹੋਵੇ, ਤੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਵੀ ਕਿਹੜਾ ਤੁਸੀਂ ਝੋਨਾ ਜੋ ਇਸ ਵਾਰ ਲਾ ਰਹੇ ਹੋ। ਇਸੇ ਤਰ੍ਹਾਂ ਆਪਾਂ ਵਧੀਆ ਤੋਂ ਵਧੀਆ ਝੋ ਝੋਨੇ ਬਾਰੇ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।